ਐਡੀਆਂ ਮਾੜੀਆਂ ਨੀਤਾਂ। ਮਾਤਾ ਸੁਰਿੰਦਰ ਕੌਰ, ਸੁਖਬੀਰ ਬਾਦਲ ਦੇ ਮਾਤਾ ਜੀ, ਚਲੋ ਦੁਨੀਆ ਤੇ ਹੈ ਨਹੀਂ, ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ। ਉਹਦੇ ਭੋਗ ਤੇ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਲੰਗਰ ਆਇਆ। ਭੋਗ ਤੇ ਵੀ ਲੋਕਾਂ ਨੂੰ ਲੰਗਰ ਨਹੀਂ ਛਕਾ ਸਕੇ ਓਏ। ਉਹ ਗਰੀਬ ਤੋਂ ਗਰੀਬ ਵੀ ਆਪਦੇ ਬਾਪ ਦੇ ਭੋਗ ਤੇ ਗੁਰਦੁਆਰਾ ਸਾਹਿਬ ਨੂੰ ਪੱਖਾ ਦੇ ਦਿੰਦਾ ਓਏ, ਉਹ ਵੀ ਨਹੀਂ ਸਰਿਆ ਇਹਨਾਂ ਤੋਂ। ਐਡੇ ਕੰਜੂਸ, ਰੱਜਦੀ ਨਹੀਂ, ਰੱਜਦੀ ਨਹੀਂ। ਉਹ ਲੋਕ ਵੀ ਦੇਖ ਲਓ ਕਿਵੇਂ ਗੁਜ਼ਾਰਾ ਕਰੀ ਜਾਂਦੇ ਆ, ਕਦੇ ਲੋਕਾਂ ਕਨੀ ਨਿਗਾਹ ਮਾਰ ਲਓ ਨਾ। ਮੈਨੂੰ ਗਾਲਾਂ ਕੱਢਣ ਤੇ ਲੱਗਿਆ ਸਾਰਾ ਟੱਬਰ ਹੁਣ। ਮੈਨੂੰ ਤੜਕੇ ਹੀ ਲੱਗ ਜਾਂਦਾ ਭਗਵੰਤ ਮਾਨ ਬਹੁਤ ਘਟੀਆ, ਬੜਾ ਘਟੀਆ। ਹਾਏ ਓਏ ਰੱਬਾ, ਮੈਂ ਕੀ ਕਰਤਾ ਮੈਨੂੰ ਦੱਸੋ? ਕੋਈ ਗਲਤ ਕੰਮ ਕਰਤਾ? 3.75 ਸਾਲ ਹੋ ਗਏ, 1 ਰੁਪਈਏ ਦਾ ਨੁਕਸਾਨ ਕਰਤਾ ਹੋਵੇ ਪੰਜਾਬ ਦਾ, ਜਾਂ ਆਪਦਾ 1 ਰੁਪਈਏ ਦਾ ਫਾਇਦਾ ਕਰ ਲਿਆ ਹੋਵੇ, ਦੱਸ ਦੋ। 3.75 ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚੋਂ ਕਮਾ ਲੈਂਦਾ, ਮੈਂ ਮਸ਼ਹੂਰ ਕਲਾਕਾਰ ਸੀ, ਮੈਂ ਵੀ ਲੱਖਾਂ ਰੁਪਈਏ ਲੈ ਲੈਂਦਾ। ਮੈਂ ਲੋਕਾਂ ਦੇ ਪੈਸੇ ਖਾਣੇ ਸੀ, ਇਸ ਕੰਮ ਵਾਸਤੇ ਆਏ ਸੀ? ਨਾ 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 ਵੀਰੋ, ਇਸ ਕੰਮ ਦੇ ਵਿੱਚ ਆਇਆ ਇਹਨਾਂ ਤੋਂ ਦੁਖੀ ਹੋ ਕੇ ਵੀ ਜੇ ਤੁਹਾਡੇ ਤੋਂ ਨਹੀਂ ਹੁੰਦਾ ਅਸੀਂ ਕਰਕੇ ਦੇਖ ਲੈਂਦੇ। ਕਾਗਜ਼ ਭਰਨੇ ਸਿੱਖ ਗਏ। ਪਹਿਲਾਂ ਪਹਿਲਾਂ ਸਾਨੂੰ ਮਜ਼ਾਕ ਕਰਦੇ ਰਹੇ ਆ ਇਹ ਵੀ ਲੈ ਆਹ ਹਸਾਉਣ ਜਿਹੇ ਵਾਲੇ ਆ, ਗਾਉਣ ਜਿਹੇ ਵਾਲੇ, ਇਹ ਨਹੀਂ ਜਿੱਤਦੇ ਹੁੰਦੇ। ਮਜ਼ਾਕ ਕਰਦੇ ਰਹੇ ਸਾਨੂੰ। ਜਦੋਂ 14 ਚ ਸੰਗਰੂਰ ਤੋਂ ਖੜਾ ਹੋਇਆ ਮੈਂ ਐਮਪੀ ਦੀਆਂ ਇਲੈਕਸ਼ਨਾਂ 'ਚ, ਤਾਂ ਮੈਂ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ। ਸੁਖਦੇਵ ਸਿੰਘ ਢੀਂਡਸਾ ਮਜ਼ਾਕ ਕਰਦਾ ਸੀ ਮੈਨੂੰ। ਪ੍ਰਕਾਸ਼ ਸਿੰਘ ਬਾਦਲ ਉੱਥੇ ਆਇਆ, ਬਾਦਲ ਸਾਹਿਬ ਨੇ ਮਜ਼ਾਕ ਕੀਤਾ, ਵੱਡੇ ਬਾਦਲ ਨੇ। ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਹੈ, ਲੈ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਉਹਦੀ ਫੋਟੋ ਦੇਖ ਕੇ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਹੱਸ ਲਓ ਜਿੰਨਾ ਹੱਸਣਾ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਸਾਰੀ ਉਮਰ ਰੋਇਆ ਕਰੋਗੇ ਤੁਸੀਂ। ਆ ਹੁਣ ਦੇਖ ਲਓ, ਮੇਰਾ ਨਾਂ ਲੈ ਲਓ, ਚੰਗਿਆੜ ਮਾਰ ਨਾ ਨਾ ਓਏ, ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਬਈ ਤੁਹਾਨੂੰ, ਮੈਂ ਕੁਝ ਕਹਿੰਦਾ ਵੀ ਨਹੀਂ, ਬਸ ਮੈਂ ਸੱਚ ਬੋਲ ਦਿੰਦਾ, ਮੈਂ ਸੱਚ ਦੱਸ ਦਿੰਦਾ ਵੀ ਆ ਜਾ ਭਰਾਵਾ ਹਿਸਾਬ ਦੇ ਦੇ। ਉਹ ਜਲਿਆਂ ਵਾਲੇ ਬਾਗ ਵਾਲੇ ਦਿਨ ਜਨਰਲ ਡਾਇਰ ਨੇ 1000 ਬੰਦਾ ਭੁੰਨਤਾ ਜਲਿਆਂ ਵਾਲੇ ਬਾਗ 'ਚ, ਤੇ 2-3 ਹਜ਼ਾਰ ਨੂੰ ਜ਼ਖਮੀ ਕਰਤਾ। ਉਹ ਖੂਹ ਜਿਹੜਾ ਉਹ ਲਹੂ ਨਾਲ ਭਰ ਗਿਆ ਸ਼ਹੀਦਾਂ ਦੇ। ਤੇ ਰਾਤ ਨੂੰ ਉਹ ਗੋਲੀਆਂ ਚਲਾਉਣ ਤੋਂ ਬਾਅਦ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ, ਮਜੀਠੀਏ ਦੇ ਘਰੇ। ਏਦੂੰ ਵੱਡਾ ਕੋਈ ਹੋ ਸਕਦਾ ਪਾਪੀ? ਏਦੂੰ ਵੱਡੇ ਤਾਂ ਪਹਿਲਾਂ ਤੋਂ ਆਏ ਆ ਗਦਾਰੀਆਂ ਕਰਦੇ, ਅੱਜ ਤੋਂ ਨਹੀਂ ਹੈਗਾ, ਖੂਨ ਚ ਇਹਨਾਂ ਦੇ।
ਪਹਿਲਾਂ ਤੋਂ ਇਹਨਾਂ ਨੇ ਕਦੇ ਨਹੀਂ ਪੰਜਾਬ ਦੀ ਨਾਲ ਵਫਾ ਕੀਤੀ। ਮੈਂ ਆਹ ਗੱਲਾਂ ਪੁੱਛ ਲੈਣਾ, ਇਦੂੰ ਪਹਿਲਾਂ ਵਾਲਿਆਂ ਨੇ ਪੁੱਛਿਆ ਨਹੀਂ, ਉਹ ਤਾਂ ਚਾਚਾ ਭਤੀਜਾ ਨੇ ਆਪਸ 'ਚ, ਠੀਕ ਹੈ। ਉਸ ਕਰਕੇ ਫਿਰ ਮੇਰੇ ਤੋਂ ਡਰਦੇ ਆ ਵੀ ਯਾਰ ਇਹ ਤਾਂ ਸਾਰਾ ਕੁਝ ਹੀ ਦੱਸ ਦਿੰਦਾ, ਇਹ ਤਾਂ ਲੋਕਾਂ ਨੂੰ ਸਾਡੇ ਭੇਦ ਦੱਸੀ ਜਾਂਦਾ। ਮੈਂ ਤਾਂ ਹਜੇ ਹੋਰ ਦੱਸੂ, ਜਿਉਂ ਜਿਉਂ ਨਿਕਲੀ ਜਾਣਗੇ ਮੈਂ ਹੋਰ ਦੱਸੀ ਜਾਊਂ, ਮੈਂ ਨਹੀਂ ਹਟਦਾ। ਕਰ ਲੋ ਕੀ ਕਰਨਾ, ਮੈਂ ਲੋਕਾਂ ਨੂੰ ਦੱਸੂ, ਅੱਗੇ ਹਿਸਾਬ ਕਿਤਾਬ ਲੋਕਾਂ ਨੇ ਕਰਨਾ। ਆ ਹੁਣ 11 ਤਰੀਕ ਨੂੰ ਵੋਟਾਂ ਪਾਓਗੇ, 14 ਤਰੀਕ ਨੂੰ ਰਿਜ਼ਲਟ ਆਊਗਾ, ਉਹ ਫੈਸਲਾ ਤਾਂ ਤੁਸੀਂ ਕਰਨਾ, ਮੇਰਾ ਤਾਂ ਨਾਂ ਹੀ ਲੱਗੂ। ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ। ਤੁਸੀਂ ਲੜਨਾ ਹੈ, ਆ ਤੁਹਾਡੇ ਨਾਲ ਤੁਹਾਡਾ ਉਮੀਦਵਾਰ ਹੈ, ਤੁਸੀਂ ਝਾੜੂ ਵਾਲਾ ਬਟਨ ਦੱਬੋਗੇ। ਇਹ ਤਾਂ ਹੁਣ ਵੋਟਾਂ ਮੰਗਣ ਵੇਲੇ ਨਹੀਂ ਆਉਂਦੇ ਯਾਰ, ਜਿੱਤਣ ਤੋਂ ਬਾਅਦ ਕਿਵੇਂ ਆ ਜਾਣਗੇ ਇਹ? ਇਹ ਨਹੀਂ, ਮਾਲਵੇ ਚੋਂ ਤਾਂ ਕੱਢਤੇ ਅਸੀਂ ਉੱਥੋਂ ਤਾਂ ਸਾਰੇ ਹੀ ਇਹਨਾਂ ਦਾ ਕੋੜਮਾ ਜਿਹਾ ਹਰਾਤਾ। ਤੂੰ ਲਾ ਲਓ ਵੱਡਾ ਬਾਦਲ ਹਾਰ ਗਿਆ, ਛੋਟਾ ਬਾਦਲ ਹਾਰ ਗਿਆ, ਮਨਪ੍ਰੀਤ ਬਾਦਲ ਹਾਰ ਗਿਆ, ਭੂੰਦੜ ਹਾਰ ਗਿਆ, ਚੰਦੂ ਮਾਜਰਾ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਢੀਂਡਸਾ ਹਾਰ ਗਿਆ, ਧਰੋ ਹੱਥ ਜਿੱਤੇ ਮਰਜੀ ਹਾਰ ਗਿਆ, ਉੱਥੋਂ ਤਾਂ ਨਿਕਲ ਗਏ। ਉੱਥੇ ਨਹੀਂ ਜਾਂਦੇ ਹੁਣ ਇਹ। ਉੱਥੇ ਲੋਕਾਂ ਨੂੰ ਪਤਾ ਲੱਗ ਗਿਆ, ਕਹਿੰਦੇ ਬਲੂਈ ਲੁੱਟੀ ਗਏ ਤੁਸੀਂ ਯਾਰ ਸਾਨੂੰ, ਹੁਣ ਪਤਾ ਲੱਗਿਆ। ਹੁਣ ਤੁਸੀਂ ਆਹ ਦੱਸੋ, ਸਿਆਣੇ ਬਜ਼ੁਰਗ ਖੜੇ ਨੇ, ਮਾਵਾਂ ਭੈਣਾਂ ਖੜੀਆਂ ਨੇ, ਤੇ ਤੁਸੀਂ ਇੰਨਾ ਨੇੜੇ ਆਉਣ ਦੇ ਦਿੰਦੇ ਤੁਹਾਨੂੰ ਮੁੱਖ ਮੰਤਰੀ ਦੇ ਕਦੇ? ਨਾ ਜੀ ਕਿੱਥੇ, ਉਹ ਪਰਾਂ ਆ ਵੀ। ਮੈਂ ਤਾਂ ਕਹਿਣਾ ਹੁੰਦਾ, ਪਰ ਹੁਣ ਪ੍ਰੋਟੋਕਾਲ ਹੈ, ਕਹਿੰਦੇ ਸਾਡੀ ਨੌਕਰੀ ਦਾ ਸਵਾਲ ਹੈ ਜੀ। ਮੈਂ ਆ ਮੁੰਡਿਆਂ ਨੂੰ ਆ ਜਿਹੜੇ ਖੜੇ ਨੇ, ਚਲੋ ਇਹ ਵੀ ਆਪਣੀ ਧੀਆਂ ਪੁੱਤ ਨੇ, ਵੀ ਯਾਰ ਧੱਕਾ ਨਾ ਮਾਰਿਆ ਕਰੋ, ਚਲੋ ਫਿਰਦੇ ਰਹੋ, ਕਿਸੇ ਨੂੰ ਕੁਝ ਕਿਹੋ ਨਾ। ਨਹੀਂ ਮੈਂ ਤਾਂ ਕਹਿ ਦਿੰਦਾ ਹੁੰਦਾ ਯਾਰ ਕਿਹੜੀ ਗੱਲ ਹੈ, ਲੋਕਾਂ ਨੂੰ ਮਿਲ ਲੈਣ ਦਿਓ, ਲੋਕ ਆਪਣੇ ਨੇ, ਆਪਾਂ ਨੂੰ ਕੁਝ ਨਹੀਂ ਕਹਿੰਦੇ। ਇਹ ਵਿਚਾਰੇ ਹੁਣ ਪੁਰਾਣੇ ਡਰੇ ਹੋਏ ਨੇ, ਕਿਉਂਕਿ ਉਹਨਾਂ ਦੇ ਛਿੱਤਰ ਛਿੱਤਰ ਛੱਡਦੇ ਰਹੇ ਲੋਕ, ਇਹ ਸਸਪੈਂਡ ਇਹ ਹੋ ਜਾਂਦੇ ਸੀ, ਸਸਪੈਂਡ ਇਹ ਹੋ ਜਾਂਦੇ ਸੀ ਵੀ ਤੁਸੀਂ ਛਿੱਤਰ ਬਾਰੇ ਦੇਖਿਆ ਕਿਉਂ ਨਹੀਂ। ਹੁਣ ਕੀ ਪਤਾ ਕਿਸੇ ਦਾ ਵੀ ਛਿੱਤਰ ਕਦੋਂ ਚੱਕ ਲਏ। ਉਹ ਕਾਂ ਨਾ, ਕਾਂ ਆਪਦੇ ਬੱਚੇ ਨੂੰ ਸਿਖਾਉਣ ਲੱਗ ਗਿਆ, ਕਹਿੰਦਾ ਪੁੱਤ ਤੈਨੂੰ ਮੈਂ ਗੱਲ ਦੱਸਣੀ ਹੈ, ਤੇਰੇ ਜ਼ਿੰਦਗੀ 'ਚ ਕੰਮ ਆਊ। ਕਹਿੰਦਾ ਦੱਸੋ। ਕਾਂ ਕਹਿੰਦਾ ਜਿਹੜਾ ਇਨਸਾਨ ਹੈ ਨਾ, ਜਿਹੜਾ ਬੰਦਾ ਹੈ, ਬਹੁਤ ਖਤਰਨਾਕ ਚੀਜ਼ ਹੈ। ਕਹਿੰਦਾ ਇਹ, ਕਹਿੰਦਾ ਜੇ ਤੂੰ ਬਨੇਰੇ ਤੇ ਬੈਠਾ ਹੈ, ਮੂਹਰੋਂ ਬੰਦਾ ਆਉਂਦਾ ਹੈ, ਕਹਿੰਦਾ ਜੇ ਥੋੜਾ ਜਿਹਾ ਐਂ ਧਰਤੀ ਵੱਲ ਨੂੰ ਝੁਕੇ, ਉਹਦੀ ਉਡਾਰੀ ਮਾਰ ਜੀ, ਰੋੜਾ ਚੱਕਦਾ ਹੁੰਦਾ ਰੋੜਾ ਉਹ। ਉਹ ਕਾਂ ਦਾ ਬੱਚਾ ਕਹਿੰਦਾ ਜੇ ਭਲਾ ਪਹਿਲੀ ਉਹਦੇ ਹੱਥ 'ਚ ਫੜਿਆ ਹੋਵੇ ਜਾਂ ਜੇਬ 'ਚ ਪਾਇਆ ਹੋਵੇ ਫੇਰ? ਕਾਂ ਕਹਿੰਦਾ ਫੇਰ ਨਹੀਂ ਮਰਦਾ ਤੂੰ, ਵੇ ਤੈਨੂੰ ਸਾਰਾ ਪਤਾ ਹੈ। ਸੋ ਹੁਣ ਇੰਨੇ ਵਿਚਾਰੇ ਹੁਣ ਅੰਦਰ ਵੜੇ ਨੇ, ਜੇ ਪਹਿਲਾਂ ਹੀ ਕੋਈ ਛਿੱਤਰ ਐਂ ਲੈ ਕੇ ਆਇਆ ਹੋਵੇ ਹੱਥ 'ਚ ਫੇਰ ਕੀ ਕਰੀਏ? ਇਹਨੇ ਕੰਮ ਕਰਤੂਤਾਂ ਛਿੱਤਰਾਂ ਵਾਲੀਆਂ ਕੀਤੀਆਂ ਜੀ। ਤੁਸੀਂ ਫੁੱਲ ਵੀ ਬਹੁਤ ਪਾਏ ਆ ਬਾਬਿਓ, ਬਜ਼ੁਰਗ ਖੜੇ ਨੇ, ਤੁਸੀਂ ਫੁੱਲ ਬਹੁਤ ਪਾਏ ਉਹਨਾਂ ਦੇ, ਪਰ ਮੋੜਿਆ ਨਹੀਂ ਮੁੱਲ ਉਹਨਾਂ ਨੇ ਫੁੱਲਾਂ ਦਾ। ਹੁਣ ਛਿੱਤਰ ਤਾਂ ਪੈਣੇ ਹੀ ਪੈਣੇ ਨੇ, ਫਿਰ ਹੁਣ ਕੀ ਕਰੀਏ? ਫਿਰ ਮੇਰੇ ਨਾਲ ਆਂਹਦੇ ਨੇ ਭਗਵੰਤ ਮਾਨ ਭੜਕਾਉਂਦਾ ਭਗਵੰਤ। ਮੈਂ ਕਦੋਂ ਭੜਕਾਉਣਾ? ਮੈਂ ਤੁਹਾਨੂੰ ਕੁਝ ਕਿਹਾ?
ਉਹ ਹੁਣ ਜਦੋਂ ਆਪਦੀਆਂ ਕਰਤੂਤਾਂ ਇਹੋ ਜਿਹੀਆਂ ਨੇ, ਲੋਕ ਕਹਿੰਦੇ ਭਈ ਨਾ ਆਓ ਸਾਡੇ ਪਿੰਡ, ਪੰਗੇ ਉਹ ਲੈਂਦੇ ਫਿਰਦੇ। ਕਿਉਂ ਆਉਂਦੇ ਹੋ ਤੁਸੀਂ, ਜੋ ਤੁਹਾਨੂੰ ਪਤਾ ਵੀ ਮੂਹਰੇ ਅੱਗੇ ਡੂਮਣਾ ਮਖਿਆਲ ਹੈਗਾ, ਕਿਉਂ ਡਲੇ ਮਾਰਦੇ ਫਿਰਦੇ ਉਹਨਾਂ 'ਚ? ਸੋ ਇਸ ਕਰਕੇ ਆਪਾਂ ਇਕੱਠੇ ਰਹਿਣਾ, ਇੱਕੋ ਏਕੇ 'ਚ ਰਹਿਣਾ। ਆਪਾਂ ਨੂੰ ਵੰਡ ਲੈਂਦੇ ਧੜਿਆਂ 'ਚ, ਇਹ ਧੜਿਆਂ 'ਚ ਵੰਡ ਲੈਂਦੇ ਆਪਾਂ ਨੂੰ। ਟੂਰਨਾਮੈਂਟ ਦੋ ਦੋ ਹੋਣ ਲੱਗ ਗਏ ਪਿੰਡਾਂ 'ਚ, ਅਕਾਲੀਆਂ ਦਾ ਟੂਰਨਾਮੈਂਟ, ਕਾਂਗਰਸੀਆਂ ਦਾ ਟੂਰਨਾਮੈਂਟ, ਦੁਸਹਿਰੇ ਦੋ ਦੋ, ਅਕਾਲੀਆਂ ਦਾ ਦੁਸਹਿਰਾ, ਕਾਂਗਰਸੀਆਂ ਦਾ ਦੁਸਹਿਰਾ। ਲੈ ਰਾਵਣ ਨੇ ਕਦੇ ਨਹੀਂ ਸੋਚਿਆ ਹੋਊਗਾ ਮੈਂ ਅਕਾਲੀ ਵੀ ਹੋ ਜਾਊਂ ਕਦੇ। ਉਹਨੂੰ ਵਿਚਾਰੇ ਨੂੰ ਨਹੀਂ ਪਤਾ ਨੇ ਅਕਾਲੀਆਂ ਦਾ ਰਾਵਣ ਆ। ਮੈਂ ਕਿਹਾ ਉਹ ਕਿੱਥੇ ਯਾਰ, ਇਹ ਸ਼੍ਰੀਲੰਕਾ ਦਾ ਸੀ ਇਹ, ਇਹਨਾਂ ਦਾ ਕੋਈ ਪਤਾ ਨਹੀਂ। ਸ਼੍ਰੀਲੰਕਾ 'ਚ ਵੀ ਸਾਡੀ ਬਹੁਤ ਵੱਡੀ ਟੀਮ ਹੈ, ਸ਼੍ਰੀਲੰਕਾ 'ਚ ਬਹੁਤ ਸਾਡੇ ਵਰਕਰ ਨੇ। ਇਹ ਤਾਂ ਮੰਗਲ ਗ੍ਰਹਿ ਤੇ ਰੈਲੀ ਕਰਨ ਨੂੰ ਫਿਰਦੇ ਸੀ, ਇੱਥੇ ਬੰਦੇ ਨਹੀਂ ਇਕੱਠੇ ਹੁੰਦੇ, ਮੰਗਲ ਗ੍ਰਹਿ ਤੇ ਰੈਲੀਆਂ ਕਰਨ ਨੂੰ ਫਿਰਦੇ। ਸੋ ਇਹ ਹੱਲੇ ਪਏ ਨੇ। ਉਹ ਸੁਖਬੀਰ ਬਾਦਲ, ਉਹ ਮੈਨੂੰ ਗਾਲਾਂ ਕੱਢੀ ਜਾਂਦਾ ਰਹਿੰਦਾ ਹੈ। ਉਹ ਕਹਿੰਦਾ ਪੰਜਾਬ ਨੂੰ ਬਚਾ ਲਓ। ਮੈਂ ਕਿਹਾ ਉਹ ਤਾਂ ਇੱਥੋਂ ਹੀ ਬਚਾਉਣਾ ਹੈ, ਤਾਂ ਇੱਥੋਂ ਹੀ ਬਚਾਉਣਾ ਹੈ, ਬਚਾ ਲਓ ਪੰਜਾਬ ਨੂੰ, ਦੱਸੋ। ਸੋ ਇਸ ਕਰਕੇ ਵੀਰੋ, ਨਕਸ਼ੇ ਕਦਮ ਗੁਰੂਆਂ ਦੇ ਨੇ। ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ, ਬਾਬਾ ਬੁੱਢਾ ਜੀ ਦੀ ਧਰਤੀ ਹੈ। ਇਹ ਧਰਤੀ ਤਾਂ ਬਹੁਤ ਜ਼ਿਆਦਾ ਤਰੱਕੀ ਕਰਨੀ ਚਾਹੀਦੀ ਸੀ, ਪਰ ਪਿੱਛੇ ਰਹਿ ਗਏ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ। ਹੁਣ ਆਪਾਂ ਇਹ ਜਿਹੜਾ ਪਿੱਛੇ ਰਹਿ ਗਿਆ ਟਾਈਮ, ਉਹਦਾ ਜਿਹੜਾ ਕਸਰਾਂ ਕੱਢਣੀਆਂ ਨੇ, ਤੁਸੀਂ ਸਾਥ ਦਿਓ, ਸਰਕਾਰ ਤੁਹਾਡੀ ਹੈ। ਔਰ ਜਿਹੜੇ ਹਿਸਾਬ ਤੇ ਬੱਦਲਬਾਈ ਹੈ, ਜਿਹੜੇ ਹਿਸਾਬ ਤੇ ਲੋਕ ਕਹਿ ਰਹੇ ਨੇ, 27 ਵਾਲੀ ਸਰਕਾਰ ਵੀ ਤੁਹਾਡੀ ਹੈ, ਤੇ ਆਪਾਂ ਤਾਣਾ ਸੁਲਝਾ ਲਾਂਗੇ, ਮੈਨੂੰ ਇੰਨਾ ਪਤਾ ਹੈ। ਲੱਗੇ ਹੋਏ ਆ, ਨੌਕਰੀਆਂ ਮਿਲਣ ਲੱਗ ਗਈਆਂ, ਬੱਤੀ ਆਉਣ ਲੱਗ ਗਈ ਖੇਤਾਂ ਵਾਲੀ, ਦਿਨੇ ਬੱਤੀ ਜਿਹੜੀ ਘਰਾਂ ਵਾਲੀ ਆ ਉਹ ਮੁਫਤ ਆਉਂਦੀ ਹੈ, ਬਿਜਲੀ ਦੇ ਬਿੱਲ ਆਉਣੋਂ ਹਟ ਗਏ। ਐਸਐਸਐਫ ਸੜਕਾਂ ਤੇ ਪੁਲਿਸ ਲਾਈ ਹੈ, ਪਹਿਲਾਂ ਸੜਕਾਂ ਤੇ ਮਰੀ ਜਾਂਦੇ ਤੜਫ ਤੜਫ ਕੇ। 48% ਮੌਤਾਂ ਘਟ ਗਈਆਂ ਪੰਜਾਬ 'ਚ ਕੱਲੀ ਉਹ ਇੱਕ ਪੁਲਿਸ ਬਣਾਉਣ ਨਾਲ। ਇਹ ਗੱਲ ਮੈਂ ਨਹੀਂ ਕਹੀ, ਗਡਕਰੀ ਨੇ ਕਹੀ ਹੈ ਰਾਜ ਸਭਾ 'ਚ। ਤੇ ਉਹ ਐਸਐਸਐਫ ਵਾਲਾ ਜਿਹੜਾ ਸੜਕ ਸੁਰੱਖਿਆ ਫੋਰਸ, ਉਹਦੇ ਵਾਲਾ ਫਾਰਮੂਲਾ ਹੁਣ ਦੂਜੇ ਰਾਜਾਂ ਨੂੰ, ਕੱਲ੍ਹ ਹੀ ਮੈਨੂੰ ਆਇਆ ਫੋਨ ਕਿ ਦੂਜੇ ਰਾਜਾਂ ਨੂੰ ਵੀ ਅਸੀਂ ਇਹੀ ਆਈਡੀਆ ਦੇਣਾ, ਸਾਨੂੰ ਦੱਸ ਦਿਓ ਕਿਵੇਂ ਟ੍ਰੇਨਿੰਗ ਦਿੱਤੀ ਹੈ। ਮੈਂ ਕਿਹਾ ਦੇ ਦਾਂਗੇ, ਭਲੇ ਦਾ ਕੰਮ ਹੈ, ਟ੍ਰੇਨਿੰਗ ਦੇ ਦਾਂਗੇ। ਰਾਜਸਥਾਨ ਵਾਲੇ ਆ ਸਾਰੇ ਐਕਸੀਡੈਂਟ ਆਪਾਂ ਦੇਖਦੇ ਹਾਂ ਕਿਵੇਂ ਕੱਲ ਰਾਜਸਥਾਨ 'ਚ ਇੱਕ ਟਰਾਲੇ ਵਾਲੇ ਨੇ 20 ਬੰਦੇ ਮਾਰਤੇ, ਪਰਸੋਂ 25-30 ਪਰਸੋਂ ਮਰ ਗਏ ਕੱਲੇ ਰਾਜਸਥਾਨ ਦੇ ਦੋ ਸ਼ਹਿਰਾਂ 'ਚ। ਐਵੇਂ ਮਰੀ ਜਾਂਦੇ ਆ ਜੀ। ਸੋ ਜੇ ਸੜਕਾਂ ਤੇ ਕੋਈ ਖਾਸ ਪ੍ਰਬੰਧ ਹੋਵੇ, ਕੋਈ ਪ੍ਰੋਪਰ ਤਰੀਕੇ ਨਾਲ ਲਾਇਸੈਂਸ, ਹੁਣ ਅਸੀਂ ਤਾਂ ਬੰਦ ਹੀ ਕਰਤਾ, ਘਰੋਂ ਹੀ ਬਣਾਓ, ਜਿੰਦੇ ਲਾਈ ਜਾਂਦੇ ਹੁਣ ਅਸੀਂ ਦਫ਼ਤਰਾਂ ਨੂੰ ਜਿੱਥੇ ਲੁੱਟ ਹੁੰਦੀ ਤੁਹਾਡੀ, ਤਹਿਸੀਲਾਂ 'ਚ ਲੁੱਟ ਹੁੰਦੀ ਸੀ, ਘਰੋਂ ਹੀ ਰਜਿਸਟਰੀ ਲਿਖ ਕੇ ਲੈ ਕੇ ਜਾਓ ਆਪਦੀ, ਜਾਂ ਸੇਵਾ ਕੇਂਦਰ 'ਚੋਂ ਲਿਖਾ ਲਓ 200 ਰੁਪਏ ਦੇ ਕੇ। ਆਪਾਂ ਨੂੰ ਤਾਂ ਪਹਿਲਾਂ ਲਿਖਣ ਵਾਲੇ ਹੀ ਨਹੀਂ ਲੱਭਦਾ ਸੀ। ਤੁਹਾਡੇ ਕੋਲੇ ਟਾਈਮ ਹੈਗਾ ਨਾ, ਵਿਹਲੇ ਹੋ?
ਨਹੀਂ, ਮੈਂ ਕਿਸੇ ਪਿੰਡ ਚਲਾ ਗਿਆ, ਪਿੰਡ ਚਲਾ ਗਿਆ ਤੇ ਮੈਂ ਕਿਤੇ ਭਾਸ਼ਣ ਦੇ ਅਖੀਰ 'ਚ ਕਹਿਤਾ, ਉਧਰ ਮਾਲਵੇ ਦੇ ਪਿੰਡਾਂ 'ਚ ਸੀ ਮੈਂ। ਮੈਂ ਕਿਹਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ। ਇੱਕ ਬਜ਼ੁਰਗ ਉੱਠ ਕੇ ਕਹਿੰਦਾ, ਕੋਈ ਕੀਮਤੀ ਕੂਮਤੀ ਨਹੀਂ ਪੁੱਤ, ਇੱਥੇ ਹੀ ਬੈਠੇ ਹੁੰਨੇ ਆ। ਵੈਸੇ ਕਹਿੰਦਾ ਖਿੰਡੇ ਜੇ ਫਿਰਦੇ ਹੁੰਨੇ ਆ, ਤੇਰੇ ਕਰਕੇ ਇਕੱਠੇ ਹੋ ਗਏ। ਭਾਵੇਂ ਸ਼ਾਮ ਨੂੰ ਕਹਿੰਦਾ 5 ਵਜੇ ਫੇਰ ਆ ਜੀਂ, ਇੱਥੇ ਹੀ ਹੁੰਨੇ ਆ ਅਸੀਂ ਤਾਂ। ਮੈਂ ਫਿਰ ਕੀਮਤੀ ਕਹਿਣੋਂ ਹਟ ਗਿਆ, ਹੁਣ ਤਾਂ ਮੈਂ ਕਬੀਲਦਾਰੀ ਦੇ ਕੰਮਾਂ 'ਚੋਂ ਕਹਿਣ ਲੱਗ ਗਿਆ ਮੈਂ ਤਾਂ। ਇਹ ਕੀ ਕਰਦੇ ਸੀਗੇ, ਸਾਨੂੰ ਪਤਾ ਲੱਗਿਆ ਵੀ ਇੱਕ ਤਹਿਸੀਲਦਾਰ ਪੈਸੇ ਲੈਂਦਾ ਰਜਿਸਟਰੀ ਦੇ। ਅਸੀਂ ਕੈਮਰੇ ਲਾਤੇ, ਕੋਈ ਪੈਸਾ ਨਹੀਂ ਲਿਆ ਉਹਨੇ, ਕੈਮਰੇ ਦੇਖਿਆ ਸਾਰਾ ਦਿਨ। ਕਹਿੰਦੇ ਲੈਂਦਾ ਹੈ, ਸ਼ਿਕਾਇਤ ਕਰਨ ਵਾਲੇ ਕਹਿੰਦੇ ਪੈਸੇ ਲੈਂਦਾ। ਅਸੀਂ ਉਹਦੇ ਘਰ ਮੂਹਰੇ ਕੈਮਰੇ ਲਾਤੇ ਵੀ ਘਰੇ ਨਾ ਬੁਲਾਉਂਦਾ ਹੋਵੇ ਬਾਅਦ ਚ। ਉੱਥੇ ਵੀ ਨਹੀਂ ਕੋਈ ਗੱਲ ਬਣੀ। ਕਹਿੰਦੇ ਜੀ ਕਿੱਥੇ ਲੈਂਦਾ ਪੈਸੇ? ਲੋਕ ਕਹਿੰਦੇ ਪੈਸੇ ਲੈਂਦਾ। ਮੈਂ ਮੈਨੂੰ ਫੜਾਓ ਤੇ ਵੀਡੀਓ ਮੈਂ ਦੇਖੀ, ਉਹ ਕੀ ਕਰਦਾ ਸੀ ਨਾ, ਮਤਲਬ ਜੇ ਉਹਦੇ ਕੋਲੇ 30-35 ਬੰਦੇ ਆਉਂਦੇ ਰਜਿਸਟਰੀ ਵਾਸਤੇ, ਉਹ 5-10 ਦੀਆਂ ਰਜਿਸਟਰੀਆਂ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ। ਜਦੋਂ ਮੋੜ ਦਿੰਦਾ ਸੀ ਤਾਂ ਉਹਦਾ ਜਿਹੜਾ ਸਟਾਫ ਸੀ ਉਹ ਉਹਨੂੰ ਲੈ ਜਾਂਦੇ ਸੀ, ਲਿਆ ਮੈਂ ਕਰਾਉਣਾ, ਮੈਂ ਕਰਾਉਣਾ, ਬਾਹਰ ਲੈ ਗਏ, ਰਜਿਸਟਰੀ ਕਰਾਉਣੀ ਅੱਜ ਹੀ? ਹਾਂ, ਜਾਂ 12 ਨੰਬਰ ਬੂਥ ਤੇ ਚਲਾ ਜਾ। 12 ਨੰਬਰ ਬੂਥ ਵਾਲਾ ਕਹਿੰਦਾ, ਓਏ ਆ ਕਿੱਥੋਂ ਲਿਖਾਈ ਫਿਰਦਾ, ਇਹ ਨਹੀਂ ਹੋਣੀ। ਉਹ ਕਹਿੰਦਾ ਅੱਛਾ ਯਾਰ, ਫਿਰ ਕਿਵੇਂ?